ਮੇਰਾ ਨਾਂ ਜਗਦੀਪ ਸਿੰਘ ਹੈ ਜੀ।
ਬਾਈ ਹੈਗਾ।
ਮੈਂ ਬਾਈ ਪੌਣੇ ਕੁ ਨੌ ਦੀ ਗੱਲ ਹੈ ਬਾਈ, ਹੋਕਾ ਆਇਆ ਸੀਗਾ ਸਾਡੇ ਪਿੰਡ। ਮੇਰੇ ਆਪਦੇ ਖੁਦ ਦੇ ਦੋ ਬੱਚੇ ਆ ਬੱਸ 'ਚ, ਤੇ ਅਸੀਂ ਨਾਲ ਦੀ ਨਾਲ ਪਿੰਡ ਵਾਸੀ ਉਹਦੀ ਭੱਜੇ ਆ।
ਹੂੰ।
ਸਾਡੇ ਆਉਂਦਿਆਂ ਨੂੰ ਬਾਈ ਡਰਾਈਵਰ ਨੇ ਆਪਦੀ ਵਧੀਆ ਸੂਝ-ਬੂਝ ਨਾਲ ਜਵਾਕ ਸਾਰੇ ਸੇਫਲੀ ਬਾਹਰ ਕੱਢ ਲਏ ਸੀਗੇ। ਮੈਡਮਾਂ ਸੀਗੀਆਂ ਨਾਲ, ਟੀਚਰ ਸਾਰੇ ਸੀਗੇ ਸਕੂਲ ਦੇ, ਉਹਦੀ ਸਾਡੇ ਕਲਰਕ ਸਾਹਿਬ ਨੇ, ਸਾਰੇ ਵਧੀਆ ਟਾਈਮ ਨਾਲ ਪਹੁੰਚ ਗਏ ਸੀਗੇ ਜੀ।
ਕਿਹੋ ਜਿਹਾ ਮਾਹੌਲ ਬਣ ਗਿਆ ਸੀ ਉਦੋਂ ਜਦੋਂ ਇਹ ਵਾਪਰਿਆ ਜੀ ਹਾਦਸਾ?
ਮਾਹੌਲ ਤਾਂ ਫਿਰ ਕੇਰਾਂ ਤਾਂ ਸਾਡੇ ਹੁਣ ਜੀ ਡਰ ਆਉਂਦਾ ਹੀ ਹੈ ਜੀ, ਜਵਾਕ ਨੇ ਆਪਦੇ ਛੋਟੇ ਛੋਟੇ ਜੀ, ਡਰ ਤਾਂ ਪਈ ਜਾਂਦਾ ਇੱਕਦਮ ਜੀ।
ਬੱਚਿਆਂ ਦਾ ਬਚਾਅ ਰਿਹਾ ਹੈਗਾ ਬਿਲਕੁਲ?
ਬ- ਬੱਚੇ ਸਾਰੇ ਸਹੀ ਹੈ ਜੀ, ਝਰੀਟ ਵੀ ਨਹੀਂ ਲੱਗੀ ਜੀ, ਵਾਹਿਗੁਰੂ ਦੀ ਕਿਰਪਾ, ਸਾਰੇ ਸਹੀ ਨੇ ਜੀ।
ਉਹ ਛੁੱਟੀ ਕਰਤੀ ਪ੍ਰਸ਼ਾਸਨ ਨੇ ਉਹਨਾਂ ਨੂੰ?
ਹਾਂਜੀ ਹਾਂ, ਜਿਹੜੇ ਬੱਚੇ ਅਸੀਂ ਆਪ ਮੈਂ ਆਪਦੇ ਬੱਚੇ ਖੁਦ ਘਰੇ ਛੱਡਿਆ ਜੀ, ਸਹੀ ਨੇ ਬੱਚੇ, ਸਹੀ ਨੇ, ਸੇਫ ਨੇ ਸਾਰੇ ਬੱਚੇ ਜੀ।
ਤੇ ਕਿਵੇਂ ਕੱਢਿਆ ਗਿਆ ਸੀ ਬੱਚਿਆਂ ਨੂੰ ਫਿਰ ਇੱਥੋਂ ਜੀ?
ਬਸ ਡਰਾਈਵਰ ਨੇ ਮੂਹਰਲਾ ਸ਼ੀਸ਼ਾ ਭੰਨ ਲਿਆ, ਮਗਰਲਾ ਭੰਨ ਲਿਆ ਜੀ। ਕੁਛ ਵੱਡੇ ਬੱਚੇ ਵੀ ਸਾਡੇ ਪਿੰਡ ਦੇ ਵੀ ਆ, ਜੰਗੀਆਂ ਦੇ ਵੀ ਜੀ।
ਹੂੰ।
ਵਧੀਆ ਜੀ, ਹਿੰਮਤ ਨਾਲ ਉਹਨਾਂ ਨੇ ਨਾਲ ਦੀ ਨਾਲ ਕੱਢ ਲਏ ਜੀ।
ਇਹ
ਪੈਂਤੀ ਚਾਲੀ ਬੱਸੇ ਜੀ।
ਇੱਕ ਪਿੰਡ ਅਲਕੜ ਅਲਕੜਿਆਂ ਦੇ ਬ- ਬੱਚੇ ਆ ਕਿ
ਕੀ ਕਾਰਨ ਮੰਨਦੇ ਹੋ ਜਿਹੜਾ ਇਹ?
ਇਹ ਹਲਕਾ ਜੰਗੀਆਂ ਤੇ ਅਲਕੜਾ ਜੀ।
ਬਾਹਰੋਂ ਵੀ ਆ ਜੀ ਇਹ?
ਕਾਰਨ ਕੀ ਹੈ ਵੀਰੇ, ਕੀ ਕਾਰਨ ਰਿਹਾ?
ਕਾਰਨ ਤਾਂ ਰਾਹ ਦੀ ਆ ਜੀ ਇੱਕ ਤਾਂ ਦਿੱਕਤ, ਇੱਕ ਧੁੰਦ ਦਾ ਹੋ ਗਿਆ ਜੀ। ਅੱਜ ਮੌਸਮ ਥੋੜ੍ਹਾ ਜਿਹਾ ਧੁੰਦ ਜ਼ਿਆਦਾ ਹੋ ਗਈ। ਇੱਕ ਸਾਈਡ ਸਾਡੇ ਇੱਧਰ ਪਾਈਪਲਾਈਨ ਪੈ ਰਹੀ ਆ, ਪੁਲੀਆਂ ਨੇ ਉਹਦੀਆਂ ਜੀ। ਦੂਜੀ ਸਾਈਡ ਥੋੜ੍ਹੀ ਮਿੱਟੀ ਪੋਲੀ ਹੋਣ ਕਰਕੇ ਜੀ ਬੱਸ ਪਾਸ ਹੀ ਕਰਨ ਲੱਗੀ ਸੀਗੀ ਜੀ, ਅਤੇ ਉਹ ਬਹਿ ਗਈ ਜੀ ਇੱਕਦਮ। ਹਾਂ, ਥਾਂ ਪੋਲਾ ਕਰਕੇ ਜੀ।
ਮੇਰਾ ਨਾਮ ਸੁਖਪਾਲ ਸਿੰਘ ਹੈ ਜੀ। ਮੈਂ ਪਿਛਲੇ ਵੀਹ ਸਾਲਾਂ ਤੋਂ ਇਸ ਸਕੂਲ 'ਚ ਹੀ ਗੱਡੀ ਚਲਾ ਰਿਹਾ ਜੀ। ਇਹ ਪਹਿਲੀ ਵਾਰੀ ਚਾਂਸ ਹੋਇਆ ਜੀ। ਅੱਜ ਧੁੰਦ ਥੋੜ੍ਹੀ ਜਿਹੀ ਜ਼ਿਆਦਾ ਸੀਗੀ, ਮੂਹਰੇ ਟਰੈਕਟਰ ਜਾ ਰਿਹਾ ਜੀ, ਟਰੈਕਟਰ ਦੇ ਰਿਫੈਕਟਰ ਵਗੈਰਾ ਕੁਛ ਲਾਈਟਾਂ ਵਗੈਰਾ ਹੈ ਨਹੀਂ ਸੀ ਪਿੱਛੇ, ਅਤੇ ਸੱਜੇ ਪਾਸੇ ਪੁਲੀਆਂ ਪਈਆਂ ਹੋਣ ਕਰਕੇ ਮੈਂ ਗੱਡੀ ਥੋੜ੍ਹੀ ਕਣਕ ਕਣੀ ਨੂੰ ਦਬ ਗਈ, ਦਬਦੀ ਦਬਦੀ ਗੱਡੀ ਟੇਢੀ ਹੋ ਗਈ ਜੀ। ਸਾਰੇ ਬੱਚੇ ਕੱਢੇ ਗਏ ਆ, ਕਿਸੇ ਦਾ ਜਾਨੀ ਮਾਨੀ ਕੋਈ ਨੁਕਸਾਨ ਨਹੀਂ ਹੋਇਆ। ਪਿੰਡ ਦੀ ਪੰਚਾਇਤ ਆ ਗਈ ਸੀ, ਮੈਂਬਰ ਆ ਗਏ ਸੀਗੇ, ਸਰਪੰਚ ਨੂੰ ਮੈਂ ਫੋਨ ਕਰਤਾ ਸੀਗਾ, ਸਕੂਲ ਮੈਨੇਜਮੈਂਟ ਆ ਗਏ ਸੀਗੇ।
ਕਿਹੜੇ ਕਿਹੜੇ ਪਿੰਡਾਂ ਦੇ ਬੱਚੇ ਸੀ, ਕਿੰਨੇ ਬੱਚੇ ਸੀ, ਕਿੰਨੇ ਕੁ ਬੱਚੇ ਸੀਗੇ?
ਦੋ ਪਿੰਡ ਹੀ ਆ ਜੀ, ਜੰਗਿਆਂ ਤੇ ਅਲਕੜਾ ਬਸ। ਪੈਂਤੀ ਚਾਲੀ ਬੱਚੇ ਸੀ ਜੀ।
ਕੋਈ ਸੱਟ ਫੇਟ ਤਾਂ ਨਹੀਂ ਕੋਈ?
ਕਿਸੇ ਦੇ ਕੋਈ ਸੱਟ ਨਹੀਂ, ਕਿਸੇ ਦੇ ਪੇਟ ਨਹੀਂ, ਬਚ ਬਚਤ ਰਹਿ ਗਈ। ਗੱਡੀ ਦਾ ਵੀ ਕੋਈ ਬਾਹਲਾ ਨੁਕਸਾਨ ਨਹੀਂ ਹੈਗਾ ਜੀ। ਖੜ੍ਹੀ ਖੜ੍ਹੀ ਗੱਡੀ ਡਿੱਗੀ ਆ ਨਾ ਜੀ, ਤੁਰੀ ਆਉਂਦੀ ਗੱਡੀ ਨਹੀਂ ਡਿੱਗੀ ਹੈਗੀ। ਉਹ ਬ੍ਰੇਕ ਲਾਉਣ ਦਬ ਗਈ, ਦਬਣ ਕਰਕੇ ਬਹਿ ਗਈ, ਮਿੱਟੀ ਪੋਲੀ ਸੀਗੀ।
ਪਾਸ ਕਰਦੇ ਸੀ ਕਿਸੇ ਨੂੰ ਤੁਸੀਂ?
ਹਾਂਜੀ, ਮੇਰੇ ਮੂਹਰੇ ਟਰੈਕਟਰ ਸੀਗਾ ਜੀ, ਉਹਦੇ ਰਿਫੈਕਟਰ ਵਗੈਰਾ ਹੈ ਨਹੀਂ ਸੀ ਪਿੱਛੇ ਕੋਈ, ਨਾ ਲਾਈਟ ਵਗੈਰਾ ਸੀਗੀ।
ਹੋਇਆ।
ਬਾਈ ਯਾਰ ਇੱਧਰੋਂ ਟਰੈਕਟਰ ਆਉਂਦਾ ਸੀ ਐ ਸਾਈਡੋਂ, ਠੀਕ ਹੈ, ਟਰੈਕਟਰ ਵਾਲੇ ਨੇ ਇੱਧਰ ਨੂੰ ਕਰਤਾ ਉਹਦੀ ਬਜਾਏ ਉਹਨੇ ਬੱਸ ਆਪਦੀ ਉੱਧਰ ਨੂੰ ਕਰਕੇ ਬਚਾ ਕੇ, ਮੰਨ ਕੇ ਚੱਲ ਵੀ ਬ੍ਰੇਕਾਂ ਮਾਰ ਕੇ ਗੱਡੀ ਹੌਲੀ ਹੌਲੀ ਡਿੱਗਦੀ ਡਿੱਗੀ ਆ, ਉਹਨੇ ਬਚ ਗਈ। ਟਰੈਕਟਰ ਵਾਲਾ ਦਾ ਸਾਰਾ ਕਸੂਰ ਟਰੈਕਟਰ ਦਾ ਬਾਈ।
ਟਰੈਕਟਰ ਕਿਹੜੀ ਸਾਈਡ ਤੋਂ ਜਾ ਰਿਹਾ ਸੀ?
ਟਰੈਕਟਰ ਭਦੌੜ ਨੂੰ ਆ ਰਿਹਾ ਸੀ ਬਾਈ, ਠੀਕ ਆ, ਉਹਨੇ ਉਲਟਾ ਪੁਲੀਆਂ ਲਈ ਟਰੈਕਟਰ ਕਰਤਾ ਇੱਧਰ ਰੋਂਗ ਸਾਈਡ, ਉੱਧਰ ਨਹੀਂ ਕੀਤਾ ਆਪਦੀ ਸਾਈਡ, ਤੇ ਉਹਨੇ ਵਿਚਾਰੇ ਨੇ ਬੱਸ ਖੜਾ ਕੇ ਇੱਧਰ ਨੂੰ ਉਹ ਦਬਾਉਣ ਲੱਗਿਆ ਰਾ ਤੇ ਉਹਦੀ ਬੱਸ ਪਲਟ ਗਈ।
ਓਕੇ।
ਇਹਦੇ ਪੁਲੀਆਂ ਬਾਈ ਪੂਰੀਆਂ ਹੀ ਗਲਤ ਆ, ਦੇਖ ਲਾ ਉੱਤੇ ਪਈਆਂ ਪੁਲੀਆਂ, ਤੁਸੀਂ ਆਪ ਹੀ ਦੇਖ ਸਕਦੇ ਆ।
ਇਹ ਵੀ ਕਹਿੰਦੇ ਪੁਲੀਆਂ ਵੀ ਗਲਤ ਰੱਖੀਆਂ ਹੋਈਆਂ ਇੱਥੇ। ਹੂੰ।
ਇਹਦਾ ਹੱਕ ਤਾਂ ਇਹਨਾਂ ਦਾ ਇੰਨਾ ਥਾਂ ਪਿਆ, ਇੱਧਰ ਵੀ ਰੱਖ ਸਕਦੇ ਬਾਈ ਯਾਰ ਇਹ।
ਵਿੱਦੀ ਸੜਕ ਘੇਰੀ ਵੀ ਇਹਨਾਂ ਦੀ।
ਹਾਂ, ਤੇ ਜੇ ਕੋਈ ਬਾਈ ਉਹੋ ਜਿਹੀ ਉਨੀ ਇੱਕੀ ਹੋ ਜਾਂਦੀ, ਕਿਸੇ ਦਾ ਜਵਾਕ ਮਰ ਜਾਂਦਾ, ਇਹ ਕਿਤੇ ਜ਼ਿੰਮੇਦਾਰ ਸੀ? ਅੱਜ ਤਾਂ ਇਹ ਕਹੀ ਜਾਂਦੇ ਇੱਥੇ ਪਈਆਂ ਇੱਥੇ ਪਈਆਂ, ਇਹਨਾਂ ਦਾ ਹੱਕ ਆ ਬਾਈ ਪੱਛੇ ਰੱਖਣ ਦਾ ਚੀਜ਼, ਕਿਸੇ ਦਾ ਨੁਕਸਾਨ ਕੋਈ ਵੀ ਨਾ ਕਰੇ।
ਆਪਣਾ ਕਿਹੜਾ ਪਿੰਡ?
ਮੇਰਾ ਪਿੰਡ ਆਹੀ ਆ ਬਾਈ ਅਲਕੜਾ। ਹਾਂ ਬਾਈ, ਅਸੀਂ ਇੱਧਰੋਂ ਆਉਂਦੇ ਸੀ।
ਸਰ, ਇਹਦੇ ਵਿੱਚ ਮਤਲਬ ਕਿ ਚਾਲੀ ਕੁ ਬੱਚੇ ਸੀਗੇ ਜੀ, ਪੈਂਤੀ ਪੈਂਤੀ ਕੁ ਬੱਚੇ ਸੀਗੇ ਲਗਭਗ, ਵੱਡੀਆਂ ਕਲਾਸਾਂ ਦੇ ਲਗਭਗ ਬੱਚੇ ਸੀਗੇ ਇਹਦੇ ਵਿੱਚ, ਛੋਟੇ ਵੀ ਸੀਗੇ ਬੱਚੇ। ਇਹ ਅੱਜ ਮੌਸਮ ਦਾ ਕਾਰਨ, ਇਹਦਾ ਵੱਡਾ ਕਾਰਨ ਬਣਿਆ। ਇੱਕ ਜੇ ਤੁਸੀਂ ਇੱਥੇ ਦੇਖ ਰਹੇ ਹੋ, ਆਹ ਰੋਡ ਦੇ ਉੱਪਰ ਇਹ ਪਾਈਪਾਂ ਪਈਆਂ, ਜੇ ਰਸਤਾ ਬਿਲਕੁਲ ਬਲੌਕ ਹੈ। ਉਧਰੋਂ ਟਰਾਲੀ ਆ ਗਈ, ਗੱਡੀ ਬਿਲਕੁਲ ਰੁਕ ਚੁੱਕੀ ਸੀ। ਇਧਰ ਪਾਣੀ ਲੱਗਿਆ ਕਰਕੇ ਕਣਕ ਨੂੰ ਬਹਿ ਗਈ, ਹੌਲੀ ਹੌਲੀ ਖੜੀ ਗੱਡੀ ਬੈਠੀ ਬੈਠੀ ਇੱਧਰ ਨੂੰ ਟੇਢੀ ਹੋਈ ਹੈ। ਤੇ ਇਸ ਦੇ ਵਿੱਚ ਥੋੜ੍ਹਾ ਜਿਹਾ ਮੌਸਮ ਤੇ ਆਹ ਇੱਕ ਰਸਤਾ ਜੋ ਇਹਨਾਂ ਦਾ ਕੀਤਾ ਹੋਇਆ ਵਾ ਸੀ, ਇਹਦਾ ਵੱਡਾ ਕਾਰਨ ਬਣਿਆ।
ਤੇ ਬੱਚਿਆਂ ਨੂੰ ਫਿਰ ਕਿਵੇਂ ਕੱਢਿਆ ਗਿਆ ਜੀ ਇੱਥੋਂ?
ਬੱਚਿਆਂ ਨੂੰ ਬਸ ਹੌਲੀ ਮਤਲਬ ਕਿ ਆਪ ਹੀ ਨਿਕਲਿਆ ਜੀ ਬੱਚੇ, ਕੋਈ ਗੱਲ ਨਹੀਂ। ਅਸੀਂ ਇੱਧਰ ਤੱਕ ਹੀ ਖੁੱਲ੍ਹ ਗਈ ਸੀ। ਵਿੱਚ ਸਾਡੇ ਟੀਚਰ ਸੀ, ਅਟੈਂਡੈਂਟ ਸੀਗੇ ਜੀ, ਇੱਕ ਅਟੈਂਡੈਂਟ ਸੀ, ਡਰਾਈਵਰ ਸੀਗੇ ਜੀ ਅਤੇ ਦੋ ਸਾਡੇ ਟੀਚਰ ਸੀਗੇ, ਅਤੇ ਉਹਨਾਂ ਨੇ ਬੱਚੇ ਆਰਾਮ ਨਾਲ ਕੱਢ ਲਏ ਜੀ।
ਅੱਛਾ ਜੀ। ਹੂੰ ਹੂੰ।
ਕਿ
ਇਹ ਕਿਹੜੀਆਂ ਤੋਂ ਕਿਹੜੀਆਂ ਕਲਾਸਾਂ ਤੱਕ ਦੇ ਹੋ ਸਕਦੇ ਬੱਚੇ ਜਿਹਦੇ 'ਚ?
ਸਰ ਇਹ ਫਸਟ ਤੋਂ ਲੈ ਕੇ ਜੀ ਟੈਂਥ ਤੱਕ ਦੇ ਬੱਚੇ ਸੀਗੇ ਜੀ।
ਅਹ ਸੱਟ ਫੇਟ ਦਾ ਬਚਾ ਰਿਹਾ ਜੀ ਛੋਟੇ ਤੋਂ ਵੱਡਿਆਂ ਤੱਕ ਜੀ?
ਬਿਲਕੁਲ ਕਿਸੇ ਬੱਚੇ ਦੇ ਵੀ ਇੱਕ ਝਰੀਟ ਵੀ ਨਹੀਂ ਲੱਗੀ ਜੀ, ਕਿਉਂਕਿ ਇਹ ਗੱਡੀ ਹੌਲੀ ਹੌਲੀ ਮਤਲਬ ਕਿ ਇੱਧਰ ਨੂੰ ਪਲਟੀ ਨਹੀਂ ਆਪਾਂ ਕਹਿ ਸਕਦੇ, ਬੈਠੀ ਹੈ ਗੱਡੀ, ਆਪਾਂ ਬਿਲਕੁਲ ਨਹੀਂ ਇਹਦੇ ਵਿੱਚ ਕਿਸੇ ਦਾ ਨੁਕਸਾਨ ਹੋਇਆ।
ਤੇ ਸਕੂਲ ਪ੍ਰਬੰਧਕਾਂ ਵੱਲੋਂ ਤੁਸੀਂ ਮੌਕੇ ਤੇ ਪਹੁੰਚੇ ਸੀ ਫਿਰ?
ਬਿਲਕੁਲ ਅਸਾਂ ਅਸੀਂ ਜੀ ਬਿਲਕੁਲ ਅਸੀਂ ਦਸ ਦੋ ਮਿੰਟਾਂ ਵਿੱਚ ਅੰਦਰ ਪਹੁੰਚ ਗਏ। ਸਾਰੇ ਬੱਚਿਆਂ ਨੂੰ ਅਸੀਂ ਘਰੋਂ ਘਰੀ ਪਹੁੰਚਾ ਤਾ, ਸਾਰੇ ਬੱਚਿਆਂ ਨੂੰ ਉਹਨਾਂ ਨੂੰ ਛੁੱਟੀ ਕਰਤੀ। ਕਿਸੇ ਬੱਚੇ ਦੇ ਕੋਈ ਮਤਲਬ ਕਿ ਝਰੀਟ ਵੀ ਨਹੀਂ ਲੱਗੀ। ਅਸੀਂ ਸਾਰੇ ਬੱਚਿਆਂ ਨੂੰ ਆਪਦੇ ਤੌਰ 'ਤੇ ਗੱਡੀਆਂ 'ਚ ਅਸੀਂ ਘਰੇ ਪਹੁੰਚਾ ਤਾ ਜੀ।
ਲਾ ਕੇ।
ਬੱਚਿਆਂ ਦਾ ਕਹਿੰਦੇ ਬਚਾਅ ਜੀ ਆ ਰਾਹ ਦੇ ਕਾਰਨ ਆ ਪਾਈਪਾਂ ਪਈਆਂ ਜੀ, ਇਹ ਬੱਚੇ ਇੱਧਰ ਰਾਹ ਨੀਵਾਂ ਗਾ, ਬੱਸ ਤਾਂ ਉਹ ਪਲਟੀ ਆ, ਪਾਈਪਾਂ ਦੇ ਕਾਰਨ ਜ਼ਿਆਦਾ ਹੋਇਆ ਕੰਮ। ਇਹ ਸਾਈਡਾਂ 'ਤੇ ਹੋਣੀਆਂ ਚਾਹੀਦੀਆਂ, ਨਿੱਕੇ ਨਿੱਕੇ ਇਕੱਲਾ ਇਕੱਲਾ ਬੱਚਿਆਂ ਦੇ ਮਾਂ ਪਿਓ ਦੇ ਇੱਕ ਇੱਕ ਬੱਚਾ ਹੈਗਾ, ਇਹ ਜ਼ਰੂਰੀ ਆ।
ਹਾਂ ਹਾਂ।
ਇਹ ਪਾਈਪਾਂ ਨੂੰ ਚੱਕਣੀਆਂ ਚਾਹੀਦੀਆਂ ਜਿਹਨੂੰ ਪਾਸੇ ਕਰੋ ਕਰਨ, ਅਤੇ ਬੱਸਾਂ ਦਾ ਐਕਸੀਡੈਂਟ ਇਸ ਕਰਕੇ ਹੋ ਰਿਹਾ ਵੱਧ ਤਾਂ।
ਕਾਹਦੀਆਂ ਪਾਈਪਾਂ ਜੀ ਇਹ?
ਇਹ ਪਾਣੀ ਪੂਣੀ ਵਾਲੇ ਲੱਗਦੇ ਮੈਨੂੰ ਤਾਂ ਜੀ, ਵੱਡੀਆਂ ਵੱਡੀਆਂ ਪਾਈਪਾਂ ਤੁਸੀਂ ਦਿਖਾ ਸਕਦੇ ਹੋ, ਦੇਖੋ ਕਿੱਡੀਆਂ ਕਿੱਡੀਆਂ ਪਾਈਪਾਂ ਪਈਆਂ ਰਾਹ ਦੇ ਉੱਤੇ ਹੀ ਪਈਆਂ। ਇਹ ਇਹ ਮੋੜ 'ਤੇ ਹੈ ਜੀ, ਇਹ ਮੋੜ ਵਾਲਾ ਕੰਮ ਹੀ ਹੈ ਜੀ ਇਹ।
ਇਹ ਪੰਜਾਂ ਮੋੜ ਤੇ ਪਈਆਂ ਇਹ? ਅੱਛਾ, ਵੀ ਵੱਡਾ ਹਾਦਸਾ ਹੋ ਸਕਦਾ ਸੀ ਇਹਦੇ ਕਰਕੇ।
ਹਾਂ, ਬੱਚਿਆਂ ਦੀਆਂ ਜਾਨਾਂ ਚਲੀਆਂ ਜਾ ਸਕਦੀਆਂ ਜੀ ਇਹ ਪਾਈਪਾਂ ਦੇ ਕਾਰਨ। ਇੱਧਰ ਰਾਹ ਹੁਣ ਮਿੱਟੀ ਨੀ ਨੀ ਸਿੱਟੀ ਵੀ ਇਹਨਾਂ ਦੀ, ਇਹ ਨੀਵੇਂ ਬਹਿ ਗਈ ਬੱਸ। ਬੱਸ ਵਧੀਆ, ਡਰਾਈਵਰ ਵਧੀਆ ਹੈਗਾ, ਨਾ ਕੋਈ ਦਾਰੂ ਪੀਂਦਾ ਨਾ।